ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਸਮਾਂ ਹੈ, ਬੜਾ ਭਿਅੰਕਰ ਸਮਾਂ ਕਲਯੁਗ ਦਾ ਚੱਲ ਰਿਹਾ ਹੈ। ਇਸ ਕਲਯੁਗ ਦੇ ਸਮੇਂ ਦੇ ਵਿੱਚ ਸਤਸੰਗ ਤੇ ਸੇਵਾ ਸਿਮਰਨ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਕੋਈ ਬੰਦਾ ਮਰੀਜ਼ ਹੋ ਜਾਂਦਾ ਹੈ, ਉਸ ਨੂੰ ਡਾਕਟਰ ਕੋਲੇ ਜਾਣਾ ਪੈਂਦਾ ਹੈ। ਜੋ ਜ਼ਿਆਦਾ ਵੱਡਾ ਮਰੀਜ਼ ਹੋ ਜਾਂਦਾ ਹੈ, ਕੋਈ ਬੁਖਾਰ ਦਾ ਮਰੀਜ਼ ਹੈ, ਉਹ ਛੋਟੇ ਡਾਕਟਰ ਕੋਲੇ ਚਲਿਆ ਜਾਂਦਾ ਹੈ। ਜੋ ਕੋਈ ਜ਼ਿਆਦਾ ਵੱਡਾ ਮਰੀਜ਼ ਹੋ ਜਾਂਦਾ ਹੈ, ਕੋਈ ਹਾਰਟ ਦਾ ਮਰੀਜ਼ ਹੋ ਜਾਂਦਾ ਹੈ, ਕੋਈ ਕੈਂਸਰ ਦਾ ਮਰੀਜ਼ ਹੋ ਜਾਂਦਾ ਹੈ, ਉਹ ਵੱਡੇ ਡਾਕਟਰ ਕੋਲੇ ਚਲਿਆ ਜਾਂਦਾ। ਸੋ ਇਸ ਕਰਕੇ ਜੋ ਕਲਯੁਗ ਦੇ ਵਿੱਚ ਈਰਖਾ, ਨਿੰਦਿਆ, ਚੁਗਲੀ ਚੱਲ ਰਹੀ ਹੈ, ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇਸ ਤੋਂ ਬਚਣਾ ਕਿਸ ਤਰ੍ਹਾਂ ਚਾਹੀਦਾ ਹੈ? ਸਾਨੂੰ ਸਤਸੰਗ, ਸੇਵਾ ਸਿਮਰਨ ਦੀ ਵੱਧ ਜ਼ਿਆਦਾ ਲੋੜ ਹੈ। ਸਤਸੰਗ ਕਰਦਿਆਂ ਸਤਸੰਗ ਕਰਦਿਆਂ ਕਰਦਿਆਂ ਉਸ ਪਰਮਾਤਮਾ ਦੀ ਯਾਦ ਆਉਣੀ ਸਾਨੂੰ ਸ਼ੁਰੂ ਹੋ ਜਾਵੇ। ਉਸ ਪਰਮਾਤਮਾ ਦੀ ਯਾਦ ਆਉਣੀ ਸ਼ੁਰੂ ਕਿਸ ਤਰ੍ਹਾਂ ਹੋਵੇਗੀ? ਪੂਰਨ ਮਹਾਂਪੁਰਖਾਂ ਦੀ ਸੰਗਤ ਹੋਵੇ। ਪੂਰਨ ਮਹਾਂਪੁਰਖਾਂ ਦੀ ਸੰਗਤ ਕਰਕੇ ਸਾਨੂੰ ਉਸ ਯਾਦ ਜੋ ਹੈ ਅੱਗੇ ਵਧਣੀ ਸ਼ੁਰੂ ਹੋ ਜਾਵੇਗੀ। ਉਹ ਸਾਨੂੰ ਪੂਰਨ ਮਹਾਂਪੁਰਖਾਂ ਦਾ ਮਿਲਾਪ ਜੋ ਹੈ, ਉਹ ਬੜੇ ਉੱਤਮ ਕਰਮਾਂ ਨਾਲ ਹੋਵੇਗਾ। ਜੋ ਸਾਨੂੰ ਕਲਯੁਗ ਦੇ ਵਿੱਚ ਸਾਨੂੰ ਡੁਲਾਉਣ ਵਾਲੇ ਬੜੇ ਮਿਲਦੇ ਹਨ। ਲਓ ਜੀ, ਮਹਾਂਪੁਰਖਾਂ ਕੋਲੇ ਜਾ ਕੇ ਕੀ ਕਰੋਗੇ ਤੁਸੀਂ, ਆਪਦੇ ਘਰੇ ਕੰਮ ਕਰੋ, ਫਲਾਣਾ ਇਹ ਆ ਉਹ ਹੈ। ਮਹਾਂਪੁਰਖਾਂ ਦੇ ਵੀ ਖਿਲਾਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਬਹੁਤ ਗਲਤ ਪ੍ਰਚਾਰ, ਮੀਡੀਆ ਦਾ ਯੁੱਗ ਹੈ, ਬਹੁਤ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਪਰ ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ ਹੈ। ਉਹ ਵੱਡੇ ਮਰੀਜ਼ ਹੋ ਚੁੱਕੇ ਹਨ, ਜਿਸ ਤਰ੍ਹਾਂ ਆਪਾਂ ਗੱਲ ਕਰ ਚੁੱਕੇ ਹਾਂ। ਉਹ ਈਰਖਾ, ਨਿੰਦਿਆ, ਚੁਗਲੀ ਦੇ ਵੱਡੇ ਮਰੀਜ਼ ਹੋ ਚੁੱਕੇ ਹਨ। ਉਹਨਾਂ ਦੇ ਮਨ ਨੂੰ ਚੈਨ ਨਹੀਂ, ਚਾਹੇ ਕਿ ਉਹ ਗੁਰਸਿੱਖੀ ਦੇ ਭੇਖ ਦੇ ਵਿੱਚ ਹੋਣ, ਚਾਹੇ ਕਿ ਉਹ ਕਿਸੇ ਵੀ ਭੇਖ ਦੇ ਵਿੱਚ ਹੋਣ, ਜਿੰਨਾ ਚਿਰ ਉਹ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਨਾ ਕਰਨ, ਓਨਾ ਚਿਰ ਉਹਨਾਂ ਦੇ ਰੋਟੀ ਹਾਜ਼ਮ ਨਹੀਂ ਆਉਂਦੀ। ਪਰ ਅੱਜ ਦੀ ਘੜੀ ਦੇ ਵਿੱਚ ਜਿੰਨੇ ਸਾਨੂੰ ਮਿਲਦੇ ਹਨ, ਕਈ ਗੱਲ ਸਾਡੇ ਨਾਲ ਵੀ ਵਿਚਾਰਾਂ ਹੁੰਦੀਆਂ ਰਹਿੰਦੀਆਂ ਹਨ, ਉਹ ਜ਼ਿਆਦਾਤਰ ਦੇਖਦੇ ਹਾਂ ਉਹ ਅੰਮ੍ਰਿਤਧਾਰੀ ਹੁੰਦੇ ਹਨ, ਪਰ ਜ਼ਿਆਦਾਤਰ ਕੀਰਤਨੀਏ ਵੀ ਕਹਾਉਂਦੇ ਹਨ, ਕਥਾਵਾਚਕ ਵੀ ਕਰਦੇ ਹਨ, ਪਰ ਜਦੋਂ ਉਹਨਾਂ ਦਾ ਕਥਾ ਕੀਰਤਨ ਸੁਣੀਦਾ ਹੈ ਜਾਂ ਉਹਨਾਂ ਦੀ ਕੋਈ ਕਥਾ ਸੁਣੀਦੀ ਹੈ ਜਾਂ ਕੀਰਤਨ ਸੁਣੀਦਾ ਹੈ, ਉਸ ਦੇ ਵਿੱਚ ਕੋਈ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਤਾਂ ਹੁੰਦੀਆਂ ਨਹੀਂ ਹੈ। ਉਹਦੇ ਵਿੱਚ ਜਿੰਨੀ ਹੋਊ ਈਰਖਾ, ਨਿੰਦਿਆ, ਚੁਗਲੀ, ਝੂਠ ਮੂਠ ਦੇ ਸਿਵਾਏ ਕੁਝ ਨਹੀਂ ਹੁੰਦਾ। ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਤਖਤ ਸਾਹਿਬਾਨਾਂ ਦੀਆਂ ਵੀ ਵਿਰੋਧਤਾ ਕਰਦੇ ਹਨ, ਗੁਰੂ ਸਾਹਿਬਾਨਾਂ ਦੀਆਂ ਵੀ ਵਿਰੋਧਤਾ ਕਰਦੇ ਹਨ। ਸੋ ਉਹੋ ਜਿਹਿਆਂ ਤੋਂ ਸਾਨੂੰ ਬਚ ਕੇ, ਸਾਵਧਾਨ ਬਾਈ ਬਚ ਕੇ ਰਹਿਣਾ ਚਾਹੀਦਾ ਹੈ। ਉਹ ਸਾਨੂੰ ਗੁਰਸਿੱਖੀ ਦੇ ਵਿੱਚ ਰਹਿ ਕੇ ਹੀ ਉਹ ਘੁਸਪੈਠੀਏ ਜੋ ਹਨ ਸਾਡਾ ਨੁਕਸਾਨ ਕਰਦੇ ਹਨ। ਸਾਡਾ ਨੁਕਸਾਨ ਹਾਲ ਤੱਕ ਅਹਿਮਦ ਸ਼ਾਹ ਅਬਦਾਲੀ ਤੋਂ ਵੀ ਨਹੀਂ ਹੋਇਆ, ਸਾਡਾ ਨੁਕਸਾਨ ਰੰਗੇ ਤੋਂ ਵੀ ਨਹੀਂ ਹੋਇਆ। ਜੋ ਸਾਡਾ ਨੁਕਸਾਨ ਹੈ, ਉਸ ਲੋਕਾਂ ਨੇ ਸੋਚਿਆ ਵੀ ਇਹਨਾਂ ਦਾ ਨੁਕਸਾਨ ਕਿਸ ਤਰ੍ਹਾਂ ਕੀਤਾ ਜਾਵੇ। ਜੋ ਇਹਨਾਂ ਦਾ ਨੁਕਸਾਨ ਹੈ ਤਾਂ ਗੁਰਸਿੱਖੀ ਭੇਖ ਦੇ ਵਿੱਚ ਇਹਨਾਂ ਨੂੰ ਛੱਡ ਕੇ ਗੁਰਸਿੱਖ ਬਣਾ ਕੇ ਹੀ ਇਹ ਨੁਕਸਾਨ ਕਰਨ, ਗੁਰਸਿੱਖੀ ਦੇ ਹੀ ਖਿਲਾਫ ਬੋਲਣ। ਜੇ ਆਪਾਂ ਗੱਲ ਕਰਦੇ ਹਾਂ ਤਾਂ ਲੋਕ ਇਹ ਕਹਿੰਦੇ ਹਨ ਵੀ ਉਹ ਤਾਂ ਗੁਰਸਿੱਖ ਹਨ, ਪਰ ਉਹ ਗੁਰਸਿੱਖ ਹੁੰਦੇ ਨਹੀਂ। ਉਹ ਗੁਰਸਿੱਖੀ ਦਾ ਇੱਕ ਮਤਲਬ ਦਿਖਾਵਾ ਕਰਕੇ ਗੁਰਸਿੱਖੀ ਦੀ ਨਿੰਦਿਆ ਚੁਗਲੀ ਕਰਦੇ ਹਨ। ਉਹੋ ਜਿਹੇ ਲੋਕਾਂ ਤੋਂ ਬਚਣ ਦੀ ਸਾਨੂੰ ਲੋੜ ਹੈ। ਉਹੋ ਜਿਹਿਆਂ ਦੀ ਕਥਾ ਕੀਰਤਨ ਸਾਨੂੰ ਸੁਣਨ ਦੀ ਬਹੁਤ ਘੱਟ ਲੋੜ ਹੈ, ਸਾਨੂੰ ਬਚਣਾ ਚਾਹੀਦਾ ਹੈ। ਜੋ ਸਾਕਟ ਬੰਦੇ ਦਾ ਸੰਗ ਕਰਦਾ ਹੈ, ਉਹ ਵੀ ਨਰਕਾਂ ਨੂੰ ਜਾਂਦਾ ਹੈ। ਜੋ ਸਾਧ ਸੰਗਤ ਸੇਵਾ ਸਿਮਰਨ ਕਰਦਾ ਹੈ, ਪੂਰਨ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ, ਤਾਂ ਉਹ ਜੋ ਹੈ ਉਹ ਬਾਈ ਪੂਰਨ ਸੰਤਾਂ ਦੀ ਸੰਗਤ ਕਰਕੇ, ਸਤਿਗੁਰੂ ਦੇ ਮਿਲਾਪ ਕਰਕੇ ਰੱਬ ਦੇ ਵਿੱਚ, ਜੋ ਰੱਬ ਦੇ ਵਿੱਚ ਮਿਲ ਜਾਂਦਾ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ, ਜਬ ਹਰ ਕਾ ਪਰਤਾ ਮਿਟ ਗਿਆ, ਜਬ ਦੇਖਾਂ ਤਬ ਤੂੰ। ਸੋ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸੰਗਤ ਗੁਰੂ ਕੀ, ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਮਾਫ ਕਰ ਦੇਣ। ਜੋ ਸਰਬ ਧਰਮ ਸਾਂਝਾ ਚੈਨਲ ਸਾਡਾ ਚੱਲਦਾ ਹੈ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ। ਕਿਸੇ ਕਾਰਨ 2-3 ਮਹੀਨੇ ਹੋ ਗਏ ਇਸ ਚੈਨਲ ਨੂੰ, ਕੋਈ ਕਿਸੇ ਕਾਰਨ ਇਹ ਬੰਦ ਹੋ ਗਿਆ ਸੀ। ਸੋ ਇਹ ਚੈਨਲ ਹੈ ਜੋ ਇਹ ਦੁਬਾਰੇ ਚੱਲ ਪਿਆ ਹੈ। ਸੋ ਵੱਧ ਤੋਂ ਵੱਧ ਜੇ ਸਤਿਗੁਰੂ ਕਿਰਪਾ ਕਰਨਗੇ, ਮਹਾਂਪੁਰਖ ਕਿਰਪਾ ਕਰਨਗੇ, ਤਾਂ ਵੱਧ ਤੋਂ ਵੱਧ ਵੀਡੀਓ ਭੇਜਿਆ ਕਰਾਂਗੇ। ਤਾਂ ਭਾਈ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।